ਡਰਾਈਵਰ ਨੇ ਨਾ ਆਪਦਾ ਬੱਚਾ ਆਪਦੀ ਗੋਦੀ 'ਚ ਬਿਠਾ ਰੱਖਿਆ ਸੀ। ਤੁਸੀਂ ਕਿਉਂ ਯਾਰ ਆਪਦੇ ਬੱਚੇ ਦਾ ਨੁਕਸਾਨ ਕਰੋਗੇ ਕਦੇ? ਆਪਦਾ ਤਾਂ ਹੋਊਗਾ ਹੀ ਹੋਊਗਾ। ਐਵੇਂ ਸਾਰੀ ਉਮਰ ਦਾ ਮੁੜ ਕੇ ਕਹਿੰਦੇ ਹੁੰਦੇ ਆ ਪਛਤਾਵਾ ਰਹਿ ਜਾਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਮੈਂ ਨਾ ਅੱਜ ਚੰਡੀਗੜ੍ਹ ਤੋਂ ਬਠਿੰਡੇ ਜਾ ਰਿਹਾ ਸੀ ਤੇ ਮੈਂ ਇੱਕ ਕਾਰ ਜਿਹਦਾ ਕਿ ਮਸਾਂ ਹੀ ਮਤਲਬ ਬਚੇ ਵਿਚਾਰੇ, Accident ਹੋ ਜਾਣਾ ਸੀ। ਉਹ ਰੀਜ਼ਨ ਸੀ ਕਿ ਡਰਾਈਵਰ ਨੇ ਨਾ ਆਪਦਾ ਬੱਚਾ ਆਪਦੀ ਗੋਦੀ 'ਚ ਬਿਠਾ ਰੱਖਿਆ ਸੀ ਸਟੀਅਰਿੰਗ ਵੀਲ ਤੇ। ਮਤਲਬ ਪਹਿਲਾਂ ਵੀ ਮੈਂ ਕਈ ਵਾਰੀ ਦੇਖਦਾ ਹੁੰਦਾ ਬੱਚੇ ਇੱਦਾਂ ਡੈਸ਼ਬੋਰਡ ਤੇ ਵੀ ਖੜ੍ਹੇ ਹੁੰਦੇ ਆ। ਕਾਰਾਂ ਤੇਜ਼ ਚੱਲਦੀਆਂ, ਸੜਕਾਂ ਠੀਕ ਨੇ, ਕਈ ਵਾਰੀ ਬ੍ਰੇਕ ਲੱਗਦੇ ਆ। ਤੁਸੀਂ ਕਿਉਂ ਯਾਰ ਆਪਦੇ ਬੱਚੇ ਦਾ ਨੁਕਸਾਨ ਕਰੋਗੇ ਕਦੇ ਕਿਸੇ ਦਾ? ਆਪਦਾ ਤਾਂ ਹੋਊਗਾ ਹੀ ਹੋਊਗਾ। ਤੇ ਜਿਹੜੀ ਚੀਜ਼ ਤੁਹਾਨੂੰ ਮੈਂ ਕਹਿਣਾ, ਔਲਾਦ ਤੋਂ ਵੱਧ ਕੋਈ ਪਿਆਰਾ ਨਹੀਂ ਹੁੰਦਾ ਕੋਈ ਚੀਜ਼ ਆਪਾਂ ਨੂੰ। ਸੋ ਪਲੀਜ਼, ਇਹ ਬੇਨਤੀ ਵੀ ਹੈ ਤੁਹਾਨੂੰ ਸਾਰਿਆਂ ਨੂੰ, ਅਵੇਅਰ ਕਰਨ ਲਈ ਤੁਹਾਨੂੰ ਮੈਂ ਵੀਡੀਓ ਪਾ ਰਿਹਾ। ਕਈ ਵਾਰੀ ਨਹੀਂ ਦਿਮਾਗ 'ਚ ਗੱਲਾਂ ਆਉਂਦੀਆਂ ਕਿ ਬੱਚਿਆਂ ਨੂੰ ਅਗਲੇ ਪਾਸੇ ਨਾ ਬਿਠਾਇਆ ਕਰੋ। ਜਿਵੇਂ ਫੋਰਨ 'ਚ ਤਾਂ ਚਲੋ ਬੇਬੀ ਸੀਟਸ ਆ ਜਾਂਦੀਆਂ ਨੇ ਜਾਂ ਹੋਰ, ਪਰ ਐਟਲੀਸਟ ਤੁਸੀਂ ਇੰਨਾ ਕੁ ਤਾਂ ਕਰ ਸਕਦੇ ਹੋ ਯਾਰ ਕਿ ਬੱਚੇ ਨੂੰ ਜਮਾਂ ਗੋਦੀ 'ਚ, ਜਿਹੜਾ ਚਲਾ ਰਿਹਾ ਉਹ ਗੋਦੀ 'ਚ ਨਾ ਬਿਠਾਓ, ਜਾਂ ਮਤਲਬ ਡੈਸ਼ਬੋਰਡ ਦੇ ਕੋਲੇ ਆਹ ਸਾਹਮਣੇ ਜਿੰਨੀ ਜਿਹੜੀ ਜਗ੍ਹਾ ਬਚੀ ਹੁੰਦੀ ਹੈ ਆਪਣੇ ਪੈਰਾਂ ਕੋਲੇ, ਉੱਥੇ ਨਾ ਖੜ੍ਹਾਓ ਯਾਰ। ਮਾੜਾ ਜਿਹਾ ਧਿਆਨ ਦਿਆ ਕਰੋ। ਐਵੇਂ ਸਾਰੀ ਉਮਰ ਦਾ ਮੁੜ ਕੇ ਕਹਿੰਦੇ ਹੁੰਦੇ ਆ ਪਛਤਾਵਾ ਰਹਿ ਜਾਂਦਾ ਫਿਰ ਪਿੱਛੇ। ਤੇ ਉਮੀਦ ਕਰਦਾ ਕਿ ਭਾਈ ਜਿਨ੍ਹਾਂ ਜਿਨ੍ਹਾਂ ਨੇ ਇਹ ਵੀਡੀਓ ਦੇਖੀ, ਉਹ ਜ਼ਰੂਰ ਕੁਛ ਨਾ ਕੁਛ ਸਿੱਖਣਗੇ ਤੇ ਧਿਆਨ ਦੇਣਗੇ ਇਸ ਗੱਲ ਤੇ। Thank you ਜੀ।